ਸੜਕ ਤੇ ਜਾਂਦੀ ਜਾਂਦੀ ਟਰੈਕਟਰ ਟਰਾਲੀ ਅਚਾਨਕ ਪਲਟ ਗਈ। ਆਸ-ਪਾਸ ਰਾਹਗੀਰ ਜੋ ਜਾ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਮਸਾਂ ਆਪਣੀ ਜਾਨ ਭੱਜ ਕੇ ਬਚਾਈ ਗਈ। ਇੱਥੋਂ ਤੱਕ ਟਰੈਕਟਰ ਚਾਲਕ ਦਾ ਵੀ ਬਚਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਲੂਆਂ ਦੇ ਨਾਲ ਭਰੀ ਇਹ ਟਰੈਕਟਰ ਟਰਾਲੀ ਸੀ ਤਾਂ ਖੱਡੇ ਆਉਣ ਦੇ ਕਰਕੇ ਅਚਾਨਕ ਪਲਟ ਗਈ। ਸੜਕ ਤੇ ਖੱਡਾ ਬਣਿਆ ਹੋਇਆ ਸੀ, ਜਿਸ ਕਰਕੇ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ। ਸਾਈਕਲ ਸਵਾਰ ਜ਼ਖਮੀ ਹੋਇਆ ਹੈ। ਇਸ ਖੱਡੇ ਦੇ ਬਾਰੇ ਕਈ ਵਾਰ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਤਾਂ ਇੱਕ ਵਾਰ ਫਿਰ ਇਸ ਖੱਡੇ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਟਰੈਕਟਰ ਚਾਲਕ ਨੇ ਕਿਹਾ ਕਿ ਉਹਨਾਂ ਦਾ ਆਲੂਆਂ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਭਰਪਾਈ ਹੁਣ ਕੌਣ ਕਰੇਗਾ। ਸੜਕ ਤੇ ਜਾਂਦੀ ਜਾਂਦੀ ਟਰੈਕਟਰ ਟਰਾਲੀ ਅਚਾਨਕ ਪਲਟ ਗਈ। ਆਸ-ਪਾਸ ਰਾਹਗੀਰ ਜੋ ਜਾ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਮਸਾਂ ਆਪਣੀ ਜਾਨ ਭੱਜ ਕੇ ਬਚਾਈ ਗਈ। ਇੱਥੋਂ ਤੱਕ ਟਰੈਕਟਰ ਚਾਲਕ ਦਾ ਵੀ ਬਚਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਲੂਆਂ ਦੇ ਨਾਲ ਭਰੀ ਇਹ ਟਰੈਕਟਰ ਟਰਾਲੀ ਸੀ ਤਾਂ ਖੱਡੇ ਆਉਣ ਦੇ ਕਰਕੇ ਅਚਾਨਕ ਪਲਟ ਗਈ। ਸੜਕ ਤੇ ਖੱਡਾ ਬਣਿਆ ਹੋਇਆ ਸੀ, ਜਿਸ ਕਰਕੇ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ। ਸਾਈਕਲ ਸਵਾਰ ਜ਼ਖਮੀ ਹੋਇਆ ਹੈ। ਇਸ ਖੱਡੇ ਦੇ ਬਾਰੇ ਕਈ ਵਾਰ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਤਾਂ ਇੱਕ ਵਾਰ ਫਿਰ ਇਸ ਖੱਡੇ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਟਰੈਕਟਰ ਚਾਲਕ ਨੇ ਕਿਹਾ ਕਿ ਉਹਨਾਂ ਦਾ ਆਲੂਆਂ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਭਰਪਾਈ ਹੁਣ ਕੌਣ ਕਰੇਗਾ। ਸੜਕ ਤੇ ਜਾਂਦੀ ਜਾਂਦੀ ਟਰੈਕਟਰ ਟਰਾਲੀ ਅਚਾਨਕ ਪਲਟ ਗਈ। ਆਸ-ਪਾਸ ਰਾਹਗੀਰ ਜੋ ਜਾ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਮਸਾਂ ਆਪਣੀ ਜਾਨ ਭੱਜ ਕੇ ਬਚਾਈ ਗਈ। ਇੱਥੋਂ ਤੱਕ ਟਰੈਕਟਰ ਚਾਲਕ ਦਾ ਵੀ ਬਚਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਲੂਆਂ ਦੇ ਨਾਲ ਭਰੀ ਇਹ ਟਰੈਕਟਰ ਟਰਾਲੀ ਸੀ ਤਾਂ ਖੱਡੇ ਆਉਣ ਦੇ ਕਰਕੇ ਅਚਾਨਕ ਪਲਟ ਗਈ। ਸੜਕ ਤੇ ਖੱਡਾ ਬਣਿਆ ਹੋਇਆ ਸੀ, ਜਿਸ ਕਰਕੇ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ। ਸਾਈਕਲ ਸਵਾਰ ਜ਼ਖਮੀ ਹੋਇਆ ਹੈ। ਇਸ ਖੱਡੇ ਦੇ ਬਾਰੇ ਕਈ ਵਾਰ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਤਾਂ ਇੱਕ ਵਾਰ ਫਿਰ ਇਸ ਖੱਡੇ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਟਰੈਕਟਰ ਚਾਲਕ ਨੇ ਕਿਹਾ ਕਿ ਉਹਨਾਂ ਦਾ ਆਲੂਆਂ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਭਰਪਾਈ ਹੁਣ ਕੌਣ ਕਰੇਗਾ। ਸੜਕ ਤੇ ਜਾਂਦੀ ਜਾਂਦੀ ਟਰੈਕਟਰ ਟਰਾਲੀ ਅਚਾਨਕ ਪਲਟ ਗਈ। ਆਸ-ਪਾਸ ਰਾਹਗੀਰ ਜੋ ਜਾ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਮਸਾਂ ਆਪਣੀ ਜਾਨ ਭੱਜ ਕੇ ਬਚਾਈ ਗਈ। ਇੱਥੋਂ ਤੱਕ ਟਰੈਕਟਰ ਚਾਲਕ ਦਾ ਵੀ ਬਚਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਲੂਆਂ ਦੇ ਨਾਲ ਭਰੀ ਇਹ ਟਰੈਕਟਰ ਟਰਾਲੀ ਸੀ ਤਾਂ ਖੱਡੇ ਆਉਣ ਦੇ ਕਰਕੇ ਅਚਾਨਕ ਪਲਟ ਗਈ। ਸੜਕ ਤੇ ਖੱਡਾ ਬਣਿਆ ਹੋਇਆ ਸੀ, ਜਿਸ ਕਰਕੇ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ। ਸਾਈਕਲ ਸਵਾਰ ਜ਼ਖਮੀ ਹੋਇਆ ਹੈ। ਇਸ ਖੱਡੇ ਦੇ ਬਾਰੇ ਕਈ ਵਾਰ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਤਾਂ ਇੱਕ ਵਾਰ ਫਿਰ ਇਸ ਖੱਡੇ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਟਰੈਕਟਰ ਚਾਲਕ ਨੇ ਕਿਹਾ ਕਿ ਉਹਨਾਂ ਦਾ ਆਲੂਆਂ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਭਰਪਾਈ ਹੁਣ ਕੌਣ ਕਰੇਗਾ।